ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ ਕਰਾਂਗੇ। ਇੱਕ ਅੰਮ੍ਰਿਤਪਾਲ ਸਿੰਘ ਦੀ ਅਨੋਖੀ ਵੀਡੀਓ ਹੱਥ ਲੱਗੀ ਆ ਤੇ ਵੀਡੀਓ ਤੁਸੀਂ ਜ਼ਰੂਰ ਸੁਣਨੀ ਆ ਧਿਆਨ ਦੇ ਨਾਲ। ਤੁਹਾਨੂੰ ਮੈਂ ਵੀਡੀਓ ਇਸ ਤੋਂ ਬਾਅਦ ਸਾਂਝੀ ਕਰ ਦਾਂਗਾ। ਵੀਡੀਓ ਸੁਣਨ ਵਾਲੀ ਆ ਧਿਆਨ ਦੇ ਨਾਲ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ। ਤੇ ਅੱਜ ਮੇਰੇ ਪ੍ਰੀਤਮ ਚੋਜੀ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪਰਿਵਾਰ ਵਿਛੋੜਾ ਪਿਆ ਸੀ, ਮੁੜ ਕੇ ਜਿਹੜਾ ਖੇਰੂ ਖੇਰੂ ਹੋ ਗਿਆ, ਪਰਿਵਾਰ ਸਾਰਾ ਵਿਛੜ ਗਿਆ, ਸਾਹਿਬਜ਼ਾਦੇ ਵਿਛੜ ਗਏ, ਮਾਤਾ ਵਿਛੜ ਗਈ, ਤੇ ਉਹਨਾਂ ਨੂੰ ਵੀ ਮੇਰੀ ਸ਼ਰਧਾਂਜਲੀ ਆ, ਅਰਪਣ ਆ, ਸੀਸ ਉਹਨਾਂ ਦੇ ਅੱਗੇ, ਗੁਰੂ ਦੇ ਅੱਗੇ ਸੀਸ ਹਮੇਸ਼ਾ ਹੀ ਝੁਕਦਾ ਰਹੂਗਾ, ਕਿਉਂਕਿ ਠੰਡੀਆਂ ਪੋਹ ਦੀਆਂ ਰਾਤਾਂ ਆਪਾਂ ਜੇ ਗੱਲ ਕਰਨ ਲੱਗੀਏ ਤਾਂ ਲੰਬੀ ਹੋ ਜਾਵੇਗੀ। ਇਸ ਵਿਸ਼ੇ ਤੇ ਟੌਪਿਕ ਤੇ ਆਪਾਂ ਗੱਲ ਫਿਰ ਕਰਦੇ ਹਾਂ। ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਆ ਵੱਡੀ ਪੱਧਰ ਤੇ, ਤੇ ਹੱਥ ਲੱਗੀ ਆ ਸਾਡੇ, ਤੇ ਕਹਿਣ ਦਾ ਭਾਵ ਕਿ ਉਸਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਪਹਿਲਾਂ ਦੱਸ ਦਿੱਤਾ ਸੀ ਕਿ ਜਦੋਂ ਪੰਜਾਬ ਦੇ ਏਅਰਪੋਰਟ ਤੇ ਉਤਰਿਆ ਤਾਂ ਏਜੰਸੀਆਂ ਨੇ, ਰਾਅ ਵਰਗੀਆਂ, ਐਨਆਈਏ ਵਰਗੀਆਂ ਪੰਜਾਬ ਦੀਆਂ ਸੈਂਟਰ ਦੀਆਂ ਏਜੰਸੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਪਾਸੇ ਲੈ ਗਏ ਤੇ ਉਹਨਾਂ ਤੋਂ ਵਰਤਾਰਾ ਜੋ ਕੁਛ ਪੁੱਛਿਆ, ਜੋ ਕੁਛ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਨੇ ਕੀਤਾ, ਏਜੰਸੀਆਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਕਿ ਇਹ ਬੰਦਾ ਸਿੱਖ ਕੌਮ ਦਾ ਨੁਮਾਇੰਦਾ ਬਣ ਸਕਦਾ। ਇਸ ਕਰਕੇ ਦੀਪ ਸਿੱਧੂ ਦਾ ਜਿਹੜਾ ਸ਼ਹੀਦ ਕੀਤਾ ਦੀਪ ਸਿੱਧੂ ਨੂੰ, ਉਹ ਵੀ ਏਜੰਸੀਆਂ ਨੇ ਜਿਹੜਾ ਉਹਨੂੰ ਇੱਕ ਐਕਸੀਡੈਂਟ ਦਾ ਬਹਾਨਾ ਦੇ ਕੇ ਉਹਦਾ ਕਤਲ ਕਰਵਾ ਦਿੱਤਾ। ਤੇ ਇਸ ਕਰਕੇ ਸਾਡੇ ਸਿੱਖਾਂ ਨੂੰ ਮੇਰੀ ਬੇਨਤੀ ਹੱਥ ਬੰਨ੍ਹ ਕੇ, ਅਸੀਂ ਲੱਤਾਂ ਖਿੱਚਣੀਆਂ ਬੰਦ ਕਰ ਦਈਏ ਸਾਡੇ ਕੋਈ ਵੀ ਸਿੱਖ ਨੌਜਵਾਨ ਆ, ਕਿਉਂਕਿ ਇਸ ਤਰ੍ਹਾਂ ਅਸੀਂ ਪਹਿਲਾਂ ਬੜੇ ਨੌਜਵਾਨ, ਬੜੇ ਹੀਰੇ ਕੌਮ ਦੇ ਗਮਾ ਚੁੱਕੇ ਆ। ਰੱਬ ਦਾ ਵਾਸਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਲਈ ਸੰਘਰਸ਼ ਕਰਨਾ ਸਭ ਦਾ ਫਰਜ਼ ਬਣਦਾ ਗਾ। ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚੋਂ ਕਢਾਉਣਾ। ਤੇ ਭਾਈ ਅੰਮ੍ਰਿਤਪਾਲ ਸਿੰਘ ਤੁਹਾਨੂੰ ਪਤਾ ਗਾ ਕਿ ਐਮਪੀ ਬਣ ਚੁੱਕਿਆ ਹੋਣਾ ਤੇ ਉਹ ਜਿਹੜਾ ਖਡੂਰ ਸਾਹਿਬ ਦੇ ਵਾਸੀਆਂ ਨੇ ਉਹਨਾਂ ਤੇ ਵੱਡੀ ਜਿਹੜਾ ਜਿੱਤ ਹਾਸਲ ਕਰਵਾਈ ਆ, ਉਹਨਾਂ ਨੇ ਮੋਹਰ ਲਾਈ ਆ। ਤੇ ਤੁਹਾਨੂੰ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੀ ਉਹ ਵੀਡੀਓ ਜੋ ਤੁਹਾਡੇ ਰੂਬਰੂ ਕਰ ਰਿਹਾਗਾ, ਤੁਸੀਂ ਸੁਣਨਾ, ਸੁਣ ਕੇ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਕਰਨੇ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਦੀ ਇੱਕ ਕੀਮਤ ਦੱਸੀ ਹੈ ਤੇ ਇਹ ਨਹੀਂ ਕਿਹਾ ਵੀ ਪੂਰੀ ਤਰ ਗਈ ਅਜੇ, ਮਹਿਲ ਮਨਾਰੇ ਛੱਡੇ, ਮਹਿਲ ਛੱਡ ਕੇ, ਮਖਮਲੀ ਸੇਜਾਂ ਛੱਡ ਕੇ ਸਤਿਗੁਰ ਨੇ ਕੰਡਿਆਂ ਦੀ ਸੇਜ ਤੇ ਮਿੱਟੀ ਦਾ ਸਰ੍ਹਾਣਾ ਲਾਇਆ, ਠੰਡ 'ਚ ਰਾਤਾਂ ਕੱਟੀਆਂ ਤੇ ਇੱਕ ਸਮੇਂ ਵੀ ਕਿਤੇ ਖਾਲਸੇ ਨੂੰ ਇਹ ਨਹੀਂ ਕੀਤਾ ਕਿਹਾ ਵੀ ਮੈਂ ਘਾਟੇ ਦਾ ਸੌਦਾ ਕਰ ਲਿਆ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਕਿਸੇ ਨੇ ਆਣ ਕੇ ਕਿਹਾ ਨਾ, ਸਤਿਗੁਰ ਜੀ ਉਹ ਤੁਸੀਂ ਤੇ ਉੱਜੜ ਗਏ, ਕਈ ਕਹਿਣ ਵਾਲੇ ਕਹਿ ਦਿੰਦੇ ਸੀ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਤੁਹਾਡਾ ਰਿਹਾ ਕੁੱਖ ਨਾ, ਤੇ ਸਤਿਗੁਰ ਨੇ ਅੱਗੇ ਕਿਹਾ ਪੰਥ ਵਸੇ ਮੈਂ ਉੱਜੜਾਂ ਮਨ ਚਾਉ ਕਿ ਨਹੀਂ। ਹੁਣ ਦੱਸੋ, ਕਲਗੀਆਂ ਵਾਲਾ ਸਤਿਗੁਰ ਸੱਚੇ ਪਾਤਸ਼ਾਹ ਨੂੰ ਜਦੋਂ ਕਿਸੇ ਨੇ ਕਿਹਾ ਵੀ ਤੁਸੀਂ ਘਾਟੇ ਦਾ ਸੌਦਾ ਕੀਤਾ ਖਾਲਸਾ ਜੀ, ਤੁਸੀਂ ਚਾਰ ਪੁੱਤਰ ਵਾਰ ਦਿੱਤੇ, ਇੱਕ ਕੋਲ ਰੱਖ ਲੈਂਦੇ। ਸਤਿਗੁਰ ਨੇ ਆਖਿਆ ਮੈਨੂੰ ਇਸ ਗੱਲ ਨੂੰ ਮੇਰੇ ਨੂੰ ਘਾਟੇ ਦਾ ਸੌਦਾ ਨਾ ਕਹੋ, ਮੈਂ ਚਾਰ ਤੋਰੇ ਨੇ ਪਰ ਹਜ਼ਾਰਾਂ ਪੁੱਤਰ ਸਾਡੇ ਵੱਲ ਖਾਲਸਾ ਜੀ ਉਂਗਲ ਕਰਕੇ ਕਿਹਾ ਆ, ਹਜ਼ਾਰਾਂ ਪੁੱਤਰ ਮੈਨੂੰ ਮੇਰੇ ਚੌਵਾਂ ਨਾਲੋਂ ਪਿਆਰੇ ਆ, ਤਾਂ ਕਰਕੇ ਇਹਨਾਂ ਦੀ ਥਾਂ ਮੈਂ ਉਹ ਚਾਰੇ ਤੋਰ ਦਿੱਤੇ ਤੇ ਇਹਨਾਂ ਨੂੰ ਆਪਣੇ ਕੋਲ ਰੱਖਿਆ। ਇੱਥੋਂ ਦੀ ਰਾ, IB, NIA ਵਾਲੇ ਪਹੁੰਚੇ ਸੀ ਉੱਥੇ। ਉਹਨਾਂ ਨੇ ਮੈਨੂੰ ਵਾਪਸ ਉਤਰਦੇ ਨੂੰ ਕਿਹਾ ਵੀ ਪਾਸੇ ਆ ਜਾਓ, ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਹੈ। ਉਸ ਮੌਕੇ ਜਦੋਂ ਮੈਂ ਪੰਜਾਬ ਆਇਆ ਸੀ, ਮੇਰੇ ਮਨ 'ਚ ਕੋਈ ਖਿਆਲ ਨਹੀਂ ਸੀ ਵੀ ਕਰਨਾ ਕੀ ਹੈ ਪੰਜਾਬ 'ਚ ਆ ਕੇ। ਇੱਦਾਂ ਦਾ ਕੋਈ ਪਲਾਨ ਨਹੀਂ ਸੀ ਬਣਿਆ ਵੀ ਅਸੀਂ ਪੰਜਾਬ 'ਚ ਆ ਗਏ ਹਾਂ ਤੇ ਹੁਣ ਆਹ ਕਰ ਦੇਣਾ। ਇੰਨਾ ਜ਼ਰੂਰ ਸੀ ਵੀ ਕੁਝ ਨਾ ਕੁਝ ਸਤਿਗੁਰ ਕਰਾਉਣਗੇ, ਕੋਈ ਸੇਵਾ ਸਤਿਗੁਰ ਲੈਣਗੇ, ਕਿਉਂਕਿ ਜੇ ਸਤਿਗੁਰ ਨੇ ਉੱਥੋਂ ਬੁਲਾਇਆ ਤੇ ਕਿਸੇ ਮਕਸਦ ਵਾਸਤੇ ਜ਼ਰੂਰ ਬੁਲਾਇਆ ਹੋਊ। ਪਵਿੱਤਰ ਸਮਾਗਮ ਵਿਖੇ ਆਪਾਂ ਇਕੱਠੇ ਹੋਏ ਹਾਂ, ਸਤਿਗੁਰੂ ਦੀ ਗੋਦ 'ਚ ਬੈਠੇ ਹਾਂ। ਮੈਂ ਗੱਲ ਦੀ ਸ਼ੁਰੂਆਤ ਤੋਂ ਪਹਿਲਾਂ ਨਾਮ ਦੀ ਬੜੀ ਚਰਚਾ ਚੱਲੀ, ਨਾਮ ਦੀ ਮਹਿਮਾ, ਤੇ ਆਪਾਂ 2-4 ਮਿੰਟ ਜੇ ਚੌਂਕੜੇ ਮਾਰ ਕੇ ਲੱਕ ਸਿੱਧੇ ਕਰਕੇ ਤੇ ਅੱਖਾਂ ਮੀਟ ਕੇ ਵਾਹਿਗੁਰੂ ਮੰਤਰ ਦਾ ਜਾਪ ਕਰ ਲਈਏ ਤੇ ਸਤਿਗੁਰੂ ਸਾਡੇ ਤੇ ਬਖਸ਼ਿਸ਼ ਕਰਨ। ਸੋ ਮੈਂ ਵਾਹਿਗੁਰੂ ਕਹਿਣਾ, ਤੁਸੀਂ ਮਗਰੋਂ ਇੱਕੇ ਰਸਨਾ 'ਚ ਵਾਹਿਗੁਰੂ ਕਹਿਣਾ ਹੈ। ਸਹਿਜ ਦੇ ਵਿੱਚ, ਠਰਮੇ ਦੇ ਵਿੱਚ ਨਾਮ ਜਪਣਾ ਹੈ, ਤਾਂ ਜੋ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਪੁਕਾਰ ਜਿਹੜੀ ਹੈ ਸੁਣਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਅੱਜ ਸਾਰੀ ਸੰਗਤ ਇੱਥੇ ਇਕੱਤਰ ਹੋਈ ਹੈ। ਮੇਰਾ ਨੌਜਵਾਨੀ ਨਾਲ ਵੱਧ ਰਾਬਤਾ ਹੈ, ਮੈਂ ਨੌਜਵਾਨਾਂ ਤੋਂ ਗੱਲ ਸ਼ੁਰੂ ਕਰਨੀ ਹੈ। ਬਾਬਾ ਜੀ ਨੇ ਮੈਨੂੰ ਦੱਸਿਆ ਵੀ ਅੱਜ ਇੱਥੇ ਅੰਮ੍ਰਿਤ ਸੰਚਾਰ ਹੋਇਆ।
ਦੇਖੋ, ਜਦੋਂ ਮੈਂ ਪੰਜਾਬ ਆਇਆ ਉਸ ਮੌਕੇ ਤੇ ਜਦੋਂ ਮੈਂ ਏਅਰਪੋਰਟ ਤੇ ਉਤਰਿਆ, ਇਹ ਗੱਲ ਮੈਂ ਅੱਗੇ ਸ਼ਾਇਦ ਸਾਂਝੀ ਨਹੀਂ ਕੀਤੀ ਕਦੇ ਵੀ। ਮੈਂ ਏਅਰਪੋਰਟ ਤੇ ਉਤਰਿਆ ਤੇ ਉਹਨਾਂ ਨੇ ਤਕਰੀਬਨ ਹਰ ਏਜੰਸੀ ਜਿਹੜੀ ਹੈ ਇੱਥੋਂ ਦੀ, ਰਾ, IB, NIA ਵਾਲੇ ਪਹੁੰਚੇ ਸੀ ਉੱਥੇ। ਉਹਨਾਂ ਨੇ ਮੈਨੂੰ ਵਾਪਸ ਉਤਰਦੇ ਨੂੰ ਕਿਹਾ ਵੀ ਪਾਸੇ ਆ ਜਾਓ, ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਹੈ। ਉਸ ਮੌਕੇ ਜਦੋਂ ਮੈਂ ਪੰਜਾਬ ਆਇਆ ਸੀ, ਮੇਰੇ ਮਨ 'ਚ ਕੋਈ ਖਿਆਲ ਨਹੀਂ ਸੀ ਵੀ ਕਰਨਾ ਕੀ ਹੈ ਪੰਜਾਬ 'ਚ ਆ ਕੇ। ਇੱਦਾਂ ਦਾ ਕੋਈ ਪਲਾਨ ਨਹੀਂ ਸੀ ਬਣਿਆ ਵੀ ਅਸੀਂ ਪੰਜਾਬ 'ਚ ਆ ਗਏ ਹਾਂ ਤੇ ਹੁਣ ਆਹ ਕਰ ਦੇਣਾ। ਇੰਨਾ ਜ਼ਰੂਰ ਸੀ ਵੀ ਕੁਝ ਨਾ ਕੁਝ ਸਤਿਗੁਰ ਕਰਾਉਣਗੇ, ਕੋਈ ਸੇਵਾ ਸਤਿਗੁਰ ਲੈਣਗੇ, ਕਿਉਂਕਿ ਜੇ ਸਤਿਗੁਰ ਨੇ ਉੱਥੋਂ ਬੁਲਾਇਆ ਤੇ ਕਿਸੇ ਮਕਸਦ ਵਾਸਤੇ ਜ਼ਰੂਰ ਬੁਲਾਇਆ ਹੋਊ। ਸੋ ਜਦੋਂ ਉਹਨਾਂ ਮੈਨੂੰ ਬਿਠਾਇਆ ਤੇ ਮੈਨੂੰ ਕਹਿੰਦੇ ਵੀ ਤੁਸੀਂ ਪੰਜਾਬ 'ਚ ਆਏ ਜੋ, ਕੀ ਕਰਨ ਆਏ? ਤੇ ਮੈਂ ਕਿਹਾ ਵੀ ਪੰਜਾਬ ਸਾਡੀ ਧਰਤੀ ਹੈ, ਮੈਂ ਕਿਸੇ ਹੋਰ ਮੁਲਕ 'ਚ ਆਵਾਂ ਤੇ ਤੁਸੀਂ ਮੈਨੂੰ ਪੁੱਛ ਸਕਦੇ ਕੀ ਕਰਨ ਆਏ? ਮੈਂ ਆਪਣੀ ਧਰਤੀ ਤੇ ਆਇਆ, ਕਿਹੋ ਜਿਹਾ ਸਵਾਲ ਹੋਇਆ? ਨਹੀਂ, ਕਹਿੰਦੇ ਤੁਸੀਂ ਕਰਨਾ ਕੀ ਇੱਥੇ ਆ ਕੇ, ਘਰ ਤੇ ਤੁਸੀਂ ਆਏ ਜੋ, ਘਰ ਰਹੋ ਜੀ ਸਦਕੇ। ਮੈਂ ਕਿਹਾ ਅਸੀਂ ਆਪ ਅੰਮ੍ਰਿਤ ਛਕਣਾ ਤੇ ਕੋਸ਼ਿਸ਼ ਕਰਾਂਗੇ ਜੇ ਨੌਜਵਾਨ ਸਾਡੇ ਆਖੇ ਲੱਗ ਜਾਣ, ਉਹਨਾਂ ਅੱਗੇ ਤਰਲਾ ਮਿੰਨਤ ਕਰਾਂਗੇ ਤੇ ਉਹਨਾਂ ਨੂੰ ਵੀ ਅੰਮ੍ਰਿਤ ਛਕਾ ਦਿਆਂਗੇ, ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜਾਂਗੇ। ਉਹ ਗੱਲ ਸਹਿ ਸੁਭਾਏ ਕੀਤੀ ਸੀ, ਪਰ ਜਿਵੇਂ ਕਹਿੰਦੇ ਨਾ ਕਿਸੇ ਮੌਕੇ ਪਰਮੇਸ਼ਰ ਨੀਵੇਂ ਹੋ ਕੇ ਸੁਣਦਾ, ਉਸ ਮੌਕੇ ਦੀ ਕੀਤੀ ਗੱਲ ਅੱਜ ਉਹ ਵੀ ਨਹੀਂ ਕਹਿ ਸਕਦੇ ਵੀ ਮੈਂ ਕੋਈ ਹੋਰ ਗੱਲ ਕੀਤੀ ਸੀ ਤੇ ਹੋਰ ਕਰ ਰਿਹਾ। ਜੋ ਉੱਥੇ ਕਿਹਾ ਸੀ ਉਹੋ ਹੀ ਅੱਜ ਕਰ ਰਹੇ ਹਾਂ। ਜਦੋਂ 25 ਸਤੰਬਰ ਨੂੰ ਅੰਮ੍ਰਿਤ ਛਕਣ ਦੀ ਗੱਲ ਹੋਈ ਤੇ ਅਸੀਂ ਸੋਚਿਆ ਵੀ ਜਿੱਦਾਂ ਸੰਗਤਾਂ ਦੇ ਇਕੱਠ 'ਚ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਲਈ ਇਹ ਕਿਹਾ ਪਹਿਲੀ ਵਾਰ ਵੀ ਨੌਜਵਾਨੋ ਗੁਰੂ ਕੇ ਜਹਾਜ਼ੇ ਚੜ੍ਹਨਾ ਹੈ, ਮੈਂ ਚੜ੍ਹਨਾ ਹੈ, ਤੁਸੀਂ ਮੇਰੇ ਨਾਲ ਆ ਜਾਓ, ਆਪਾਂ ਸਾਥ ਇੱਕ ਦੂਜੇ ਦੇ ਭਰਾ ਬਣ ਜਾਈਏ, ਇੱਕ ਦੂਜੇ ਦੇ ਭਰਾ ਭੈਣਾਂ ਬਣ ਜਾਈਏ। ਭੈਣਾਂ ਨੂੰ ਵੀ ਬੇਨਤੀ ਕੀਤੀ। ਉਹ ਹੌਲੀ ਹੌਲੀ ਵੱਖ-ਵੱਖ ਸਟੇਜਾਂ ਤੋਂ ਕੀਤੀ ਬੇਨਤੀ ਇੱਕ ਮੁਹਿੰਮ ਬਣ ਗਈ ਤੇ 25 ਤਰੀਕ ਨੂੰ ਅਨੰਦਪੁਰ ਸਾਹਿਬ ਵਿਖੇ ਹਜ਼ਾਰਾਂ ਦੀ ਸੰਗਤ ਨੇ ਅੰਮ੍ਰਿਤ ਛਕਿਆ। ਫਿਰ ਜਦੋਂ ਹਜ਼ਾਰਾਂ ਨੌਜਵਾਨਾਂ ਨੇ ਅੰਮ੍ਰਿਤ ਛਕਿਆ ਤੇ ਮੇਰੇ ਮਨ 'ਚ ਉਹ ਗੱਲ ਦਾ ਖਿਆਲ ਆਇਆ ਵੀ ਇੱਕ ਮੌਕੇ ਸਤਿਗੁਰ ਨੇ ਬਚਨ ਕਰਵਾਏ ਸਨ ਵੀ ਆਪ ਅੰਮ੍ਰਿਤ ਛਕਾਂਗੇ ਤੇ ਹੋਰਾਂ ਨੂੰ ਛਕਾਵਾਂਗੇ, ਨਹੀਂ ਤੇ ਇੰਨੀ ਸਾਡੀ ਔਕਾਤ ਕਿੱਥੇ, ਆਪ ਅੰਮ੍ਰਿਤ ਛਕਿਆ ਜਾਵੇ ਇੰਨਾ ਹੀ ਬਸ ਹੁੰਦਾ। ਆਪ ਰਹਿਤ ਦੇ ਵਿੱਚ ਪੱਕੇ ਹੋ ਜਾਈਏ ਜਾਂ ਕੋਸ਼ਿਸ਼ ਕਰਦੇ ਰਹੀਏ ਤਾਂ ਉਮਰ ਇੰਨਾ ਹੀ ਬਹੁਤ ਹੈ। ਪਰ ਸਤਿਗੁਰ ਨੇ ਸੇਵਾ ਲਈ ਕਿਰਪਾ ਕਰਕੇ। ਨੌਜਵਾਨੋ, ਇਹ ਗੱਲ ਮੈਂ ਜ਼ਿਕਰ ਤਾਂ ਕੀਤਾ, ਇਸ ਇਲਾਕੇ 'ਚ ਜਦੋਂ ਮੈਂ ਆਇਆ ਇੱਥੇ ਹਰ ਬੰਦੇ ਦੇ ਮੂੰਹੋਂ ਮੈਨੂੰ ਇਹ ਗੱਲ ਸੁਣਨ ਨੂੰ ਮਿਲੀ ਹੈ ਵੀ ਨੌਜਵਾਨ ਇੱਥੇ ਸਿੱਖੀ ਨਾਲ ਪ੍ਰੇਮ ਬੜਾ ਕਰਦੇ ਆ, ਪਰ ਅੰਮ੍ਰਿਤ ਛਕਣ ਤੋਂ ਭੱਜਦੇ, ਅੰਮ੍ਰਿਤ ਨਹੀਂ ਛਕਣਾ ਚਾਹੁੰਦੇ। ਅੱਜ ਇੱਥੇ ਵੀ ਅੰਮ੍ਰਿਤ ਸੰਚਾਰ ਹੋਇਆ। ਉਹ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਜਿਹੜੇ ਗੁਰੂ ਕੇ ਜਹਾਜ਼ੇ ਚੜ੍ਹ ਗਏ, ਜਿਨ੍ਹਾਂ ਸਤਿਗੁਰ ਦੇ ਚਰਨਾਂ 'ਚ ਸੀਸ ਭੇਟ ਕਰ ਦਿੱਤਾ, ਉਹ ਵਧਾਈ ਦੇ ਪਾਤਰ ਨੇ। ਪਰ ਜਿਹੜੇ ਅਜੇ ਵੀ ਸੋਚਾਂ 'ਚ ਨੇ ਵੀ ਅਸੀਂ ਜੀਵਨ ਨਾਲ ਕਰਨਾ ਕੀ ਹੈ, ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਵੀ ਖੰਡੇ ਬਾਟੇ ਦੀ ਪੌਲ ਛਕਣ ਤੋਂ ਬਿਨਾਂ ਸਾਡੇ ਸਾਰੇ ਕਾਰਜ ਵਿਅਰਥ ਹੈ। ਵਿਅਰਥ ਦਾ ਅਰਥ ਹੁੰਦਾ ਵੀ ਜਿੱਥੇ ਮਿਹਨਤ ਵੀ ਕਰੀਏ ਤੇ ਕੋਈ ਫਲ ਨਾ ਪ੍ਰਾਪਤ ਹੋਵੇ। ਅਸੀਂ 100 ਵਾਰੀ ਆਖੀ ਜਾਈਏ ਵੀ ਦੇਖੋ ਜੀ ਅਸੀਂ ਬੜੇ ਚੰਗੇ ਆ, ਸਾਡਾ ਮਨ ਬੜਾ ਨਿਰਮਲ ਹੈ, ਸਾਡੇ ਮਨ ਦੇ ਵਿੱਚ ਵਿਕਾਰ ਨਹੀਂ, ਤੇ ਸਾਨੂੰ ਕੀ ਲੋੜ ਹੈ ਅੰਮ੍ਰਿਤ ਛਕਣ ਦੀ? ਹੁਣ ਇਹ ਸਵਾਲ ਕੋਈ ਕਲਗੀਆਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਪੁੱਛੇ, ਮਨੁੱਖ ਜਿਹੜਾ ਹੈ ਉਹ ਹਮੇਸ਼ਾ ਵਿਕਾਰਾਂ ਦੇ ਪ੍ਰਭਾਵ 'ਚ ਰਹਿੰਦਾ। ਜਿਹੜੇ ਸਾਧੂ ਬਿਰਤੀ ਦੇ ਨੇ ਉਹ ਵਿਕਾਰਾਂ ਨੂੰ ਸਾਧ ਲੈਂਦੇ ਨੇ, ਮਾਰ ਨਹੀਂ ਸਕਦੇ। ਕੇਵਲ ਗੁਰੂ ਵਿਕਾਰਾਂ ਤੋਂ ਮੁਕਤ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰੂ ਭੁੱਲ ਨਹੀਂ ਕਰਦਾ, ਪਰ ਗੁਰੂ ਸਤਿਗੁਰ ਸੱਚੇ ਪਾਤਸ਼ਾਹ ਜਿਹੜਾ ਅਕਾਲ ਪੁਰਖ ਹੈ, ਜਿਹੜਾ ਅਕਾਲ ਦਾ ਰੂਪ ਹੈ, ਜਿਹਨੇ ਸ੍ਰਿਸ਼ਟੀ ਸਾਜੀ ਹੈ, ਜਿਸ ਸਤਿਗੁਰ ਸੱਚੇ ਪਾਤਸ਼ਾਹ ਨੇ ਖਾਲਸੇ ਪੰਥ ਦੀ ਸਿਰਜਣਾ ਕੀਤੀ, ਜਿਸ ਸਤਿਗੁਰ ਸੱਚੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਤੇ ਪੰਜ ਸਿਰ ਮੰਗੇ ਇਕੱਠ 'ਚ ਖੜ ਕੇ ਵੀ ਮੈਨੂੰ ਸਿਰ ਚਾਹੀਦਾ ਇੱਕ, ਵਾਰੀ ਵਾਰੀ ਪੰਜ ਸਿੰਘ ਉੱਠੇ, ਉਹਨਾਂ ਨੂੰ ਪੰਜ ਪਿਆਰੇ ਸਾਜਿਆ, ਉਹਨਾਂ ਦੇ ਸੀਸ ਧੜ ਨਾਲੋਂ ਜੁਦਾ ਕੀਤੇ। ਕਈ ਇੱਥੇ ਤਰਕ ਕਰਦੇ ਨੇ ਵੀ ਬੱਕਰੇ ਵੱਢ ਦਿੱਤੇ ਹੋਣੇ ਆ ਜੀ, ਉਹ ਕਰ ਦਿੱਤਾ। ਦੇਖੋ ਗੁਰੂ ਤੇ ਇੰਨਾ ਅਡੋਲ ਨਿਸ਼ਚਾ ਰੱਖਣਾ ਹੈ ਵੀ ਗੁਰੂ ਸਿਰ ਵੱਢ ਵੀ ਸਕਦਾ, ਜੋੜ ਵੀ ਸਕਦਾ। ਗੁਰੂ ਪਰਮੇਸ਼ਰ ਹੈ, ਗੁਰੂ ਕੋਈ ਸਾਡੇ ਵਰਗਾ ਨਹੀਂ ਵੀ ਜਿਹਦੀ ਕੋਈ ਸੀਮਤ ਆਈ ਹੋਵੇ ਵੀ ਗੁਰੂ ਆਹ ਕਰ ਸਕਦਾ, ਆਹ ਨਹੀਂ ਕਰ ਸਕਦਾ। ਸਤਿਗੁਰੂ ਪਰਮੇਸ਼ਰ ਰੂਪ ਹੈ। ਸਿਰ ਵੱਢੇ, ਫਿਰ ਅੰਮ੍ਰਿਤ ਦੇ ਛਿੱਟੇ ਅੱਖਾਂ 'ਚ ਪਾਏ ਤੇ ਨੇਤਰਾਂ ਦੀ ਜੋਤ ਵਾਪਸ ਆ ਗਈ। ਮੂੰਹ 'ਚ ਛਿੱਟੇ ਪਾਏ ਤੇ ਸਵਾਸ ਵਾਪਸ ਆ ਗਏ, ਚੂਲੇ ਪਾਏ ਤੇ ਸਿਰ 'ਚ ਛਿੱਟੇ ਪਾਏ ਤੇ ਜਿਹੜੀ ਬੁੱਧ ਸੁੱਧ ਹੈ ਉਹ ਵਾਪਸ ਆ ਗਈ। ਸਤਿਗੁਰ ਨੇ ਅੰਮ੍ਰਿਤ ਪਿਆ ਕੇ ਮ੍ਰਿਤ ਤੋਂ ਜਿਉਂਦੇ ਕਰ ਦਿੱਤਾ, ਮੁਰਦਿਆਂ ਤੋਂ ਜਿਉਂਦੇ ਕਰ ਦਿੱਤਾ। ਹੁਣ ਇਸ ਤੋਂ ਅੱਗੇ ਜਿਹੜੀ ਕਲਾ ਵਾਪਰਦੀ ਹੈ ਖਾਲਸਾ ਜੀ, ਉਹ ਧਿਆਨ ਨਾਲ ਸੁਣਨ ਵਾਲੀ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਦਿੱਤਾ ਹੈ। ਪੰਜ ਪਿਆਰੇ ਤਿਆਰ ਬਰ ਤਿਆਰ ਹੋ ਗਏ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਇੱਕ ਗੋਡੇ ਤੇ ਹੋ ਕੇ ਪਰਮੇਸ਼ਰ ਰੂਪ ਨੇ ਸਤਿਗੁਰੂ, ਜਿਨ੍ਹਾਂ ਅੱਗੇ ਅਸੀਂ ਸਾਰੇ ਝੁਕਦੇ ਹਾਂ, ਜਿਨ੍ਹਾਂ ਅੱਗੇ ਅਸੀਂ ਸਾਰੇ ਸੀਸ ਨਿਵਾਉਂਦੇ ਹਾਂ, ਉਸ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਨੀਵੇਂ ਹੋ ਕੇ ਪੰਜ ਪਿਆਰਿਆਂ ਅੱਗੇ ਹੱਥ ਅੱਡ ਕੇ ਫਰਿਆਦੀ ਰੂਪ ਦੇ ਵਿੱਚ ਇਹ ਆਖਿਆ, ਖਾਲਸਾ ਜੀ ਮੈਨੂੰ ਵੀ ਖੰਡੇ ਬਾਟੇ ਦੀ ਪੌਲ ਛਕਾ ਦਿਓ, ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਸਤਿਗੁਰ ਨੇ ਇਹ ਫਰਿਆਦ ਕੀਤੀ ਵੀ ਮੈਨੂੰ ਵੀ ਅੰਮ੍ਰਿਤ ਛਕਾ ਦਿਓ, ਤੇ ਪੰਜ ਪਿਆਰਿਆਂ ਨੇ ਬਚਨ ਕੀਤਾ, ਸਤਿਗੁਰ ਸੱਚੇ ਪਾਤਸ਼ਾਹ ਜੀਓ, ਤੁਸਾਂ ਸੀਸ ਮੰਗੇ ਸੀ, ਅਸਾਂ ਸੀਸ ਦਿੱਤੇ, ਤੁਹਾਡੀ ਖੇਡ ਸੀ, ਤੁਸਾਂ ਸਿਰ ਮੰਗ ਲਿਆ ਅਸੀਂ ਦੇ ਤੇ, ਜੇ ਤੁਸੀਂ ਮਾਰ ਕੇ ਸੁੱਟ ਦਿੰਦੇ, ਜਿਉਂਦੇ ਨਾ ਕਰਦੇ, ਅਸੀਂ ਸਵਾਲ ਕਰਨਾ ਸੀ? ਨਹੀਂ ਸੀ ਕਰਨਾ। ਸੋ ਅਸਾਂ ਤੇ ਸੀਸ ਦੇ ਕੇ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ ਹੈ, ਤੁਸੀਂ ਦੱਸੋ ਵੀ ਇਹਦੇ ਬਦਲੇ ਕੀ ਦਿਓਗੇ? ਸਤਿਗੁਰ ਸੱਚੇ ਪਾਤਸ਼ਾਹ ਨੇ ਬਚਨ ਕੀਤਾ, ਖਾਲਸਾ ਜੀ, ਮੈਨੂੰ ਇਸ ਗੱਲ ਦਾ ਪਤਾ ਹੈ। ਸਤਿਗੁਰ ਨੇ ਆਖਿਆ, ਮੈਨੂੰ ਇਸ ਗੱਲ ਦਾ ਪਤਾ ਹੈ, ਇਹ ਦਾਤ ਇੰਨੀ ਮਹਿੰਗੀ ਹੈ, ਸੰਸਾਰ ਦੇ ਵਿੱਚ ਕੋਈ ਐਸੀ ਵਸਤੂ ਨਹੀਂ, ਕੋਈ ਐਸੀ ਸ਼ੈ ਨਹੀਂ ਜਿਹੜੀ ਮੈਂ ਵਾਰ ਸਕਾਂ, ਜਿਹਦਾ ਮੈਂ ਸੌਦਾ ਕਰ ਸਕਾਂ। ਪਰ ਮੈਂ ਇੱਕ ਵਾਅਦਾ ਖਾਲਸੇ ਨਾਲ ਅੱਜ ਕਰਦਾ ਹਾਂ। ਸਤਿਗੁਰ ਨੇ ਆਖਿਆ, ਤੁਸਾਂ ਸਿਰ ਦਿੱਤੇ ਐ, ਸਮਾਂ ਬਣੇਗਾ, ਅਸੀਂ ਸਾਰਾ ਕੁਝ ਹੀ ਵਾਰ ਦਿਆਂਗੇ, ਕੁਝ ਵੀ ਕੋਲ ਨਹੀਂ ਰੱਖਦੇ। ਤੇ ਖਾਲਸਾ ਜੀ, ਸਮਾਂ ਬਣਿਆ, ਵੱਡੇ ਸਾਹਿਬਜ਼ਾਦਿਆਂ ਨੂੰ, ਬਾਬਾ ਅਜੀਤ ਸਿੰਘ ਜੀ ਨੂੰ ਜੰਗ ਦੇ ਮੈਦਾਨ 'ਚ ਤੋਰਿਆ। ਜੰਗ ਦੇ ਮੈਦਾਨ 'ਚ ਗਏ ਨੇ ਸਿੰਘਾਂ ਦੇ ਨਾਲ, ਘੰਟਿਆਂ ਬੱਧੀ ਯੁੱਧ ਹੋਇਆ, ਲੜਦਿਆਂ ਸ਼ਹੀਦੀ ਪਾਈ ਹੈ। ਸ਼ਹੀਦੀ ਪਾ ਕੇ ਬਾਬਾ ਅਜੀਤ ਸਿੰਘ ਜੀ ਜਦੋਂ ਜ਼ਮੀਨ ਤੇ ਡਿੱਗੇ ਐ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਇੰਨੀ ਉੱਚੀ ਜੈਕਾਰਾ ਛੱਡਿਆ ਵੀ ਖਲਕਤ ਕੰਬ ਗਈ। ਫਿਰ ਇੱਥੇ ਇੰਤਹਾ ਹੈ, ਖਾਲਸੇ ਨਾਲ ਵਾਅਦਾ ਕੀਤਾ ਸੀ ਵੀ ਸਭ ਕੁਝ ਵਾਰ ਦਿਆਂ, ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਵੱਡਾ ਪੁੱਤਰ ਵਾਰ ਦਿੱਤਾ ਹੈ, ਤੇ ਅਸੀਂ ਸਵਾਲ ਥੋੜੀ ਕਰਨਾ ਸੀ ਵੀ ਗੁਰੂ ਜੀ ਉਹ ਵੀ ਹੋਰ ਅਜੇ ਕਰਜ਼ਾ ਬਾਕੀ ਹੈ, ਦੂਜੇ ਵੀ ਵਾਰ ਦਿਓ, ਇਦਾਂ ਤਾਂ ਨਹੀਂ ਸੀ ਕਹਿਣਾ ਅਸੀਂ। ਸਾਡੇ ਵੱਲੋਂ ਤੇ ਕਰਜ਼ਾ ਜੀ ਉੱਥੇ ਹੀ ਲੱਥ ਗਿਆ, ਪਰ ਸਤਿਗੁਰ ਨੇ ਖੰਡੇ ਬਾਟੇ ਦੀ ਪੌਲ ਦੀ ਕੀਮਤ ਇੰਨੀ ਵੱਡੀ ਰੱਖੀ ਹੈ। ਬਾਬਾ ਜੁਝਾਰ ਸਿੰਘ ਆਏ, ਉਹਨਾਂ ਆਖਿਆ, ਸਤਿਗੁਰ ਸੱਚੇ ਪਾਤਸ਼ਾਹ ਜੀਓ, ਜਿੱਥੇ ਵੱਡਾ ਭਰਾ ਗਿਆ ਹੈ, ਸਾਡਾ ਮਨ ਉੱਥੇ ਜਾਣ ਨੂੰ ਲੋਚਦਾ ਹੈ, ਕਿਰਪਾ ਕਰੋ ਸਾਨੂੰ ਵੀ ਸ਼ਹੀਦੀ ਦੀ ਦਾਤ ਬਖਸ਼ ਦਿਓ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਬਾਬਾ ਜੁਝਾਰ ਸਿੰਘ ਨੂੰ ਤਿਆਰ ਕੀਤਾ, ਤਿਆਰ ਬਰ ਤਿਆਰ ਹੋ ਕੇ ਤੁਰਨ ਲੱਗੇ ਤੇ ਸਿੰਘਾਂ ਨੇ ਤਰਲਾ ਪਾਇਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀਓ, ਇਹ ਪਾਪ ਨਾ ਹੋਣ ਦਿਓ, ਏਡੇ ਏਡੇ ਸੂਰਮੇ ਸਿੰਘ ਅਸੀਂ ਹੈਗੇ ਆ ਤੇ ਲੋਕ ਆਖਣਗੇ ਇਹਨਾਂ ਦੇ ਹੁੰਦਿਆਂ ਇਹ ਨੌਜਵਾਨ ਬਾਬਾ ਜੁਝਾਰ ਸਿੰਘ ਜਿਹਦੇ ਅਜੇ ਮੁੱਛ ਨਹੀਂ ਫੁੱਟੀ, ਇਹਨੂੰ ਜੰਗ 'ਚ ਜਾਣਾ ਪਿਆ, ਲੋਕ ਸਾਨੂੰ ਮਿਹਣੇ ਮਾਰਨਗੇ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਇਹ ਸਾਡਾ ਹੁਕਮ ਹੈ, ਸਾਡੇ ਹੁਕਮ ਦੀ ਕੋਈ ਅਦੂਲੀ ਨਹੀਂ ਕਰ ਸਕਦਾ। ਬਾਬਾ ਜੁਝਾਰ ਸਿੰਘ ਜੰਗ ਦੇ ਮੈਦਾਨ 'ਚ ਗਏ ਐ। ਜੰਗ ਦੇ ਮੈਦਾਨ 'ਚ ਜਾ ਕੇ ਬਾਬਾ ਜੁਝਾਰ ਸਿੰਘ ਨੇ ਲੜਦਿਆਂ ਸ਼ਹੀਦੀ ਪਾਈ। ਹੁਣ ਤੁਸੀਂ ਇਹ ਵੇਖੋ, ਪਹਿਲਾਂ ਸਤਿਗੁਰ ਨੇ ਜੈਕਾਰਾ ਛੱਡਿਆ ਸੀ, ਉਦੋਂ ਖਲਕਤ ਹੈਰਾਨ ਹੋ ਗਈ ਵੀ ਇੱਕ ਪਿਓ ਆਪਣੇ ਪੁੱਤਰ ਦੀ ਸ਼ਹੀਦੀ ਤੇ ਜੈਕਾਰਾ ਛੱਡਦਾ ਹੈ। ਜਦੋਂ ਦੂਜਾ ਪੁੱਤਰ ਸ਼ਹੀਦ ਹੋਇਆ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਪਹਿਲੇ ਨਾਲੋਂ ਵੀ ਉੱਚੀ ਜੈਕਾਰਾ ਛੱਡਿਆ ਤੇ ਉੱਚੀ ਜੈਕਾਰਾ ਛੱਡ ਕੇ ਆਖਿਆ ਵੀ ਇਹ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦਾ ਬਚਨ ਸੀ ਨਾ, ਪੀਓ ਪਿਆਲਾ ਪਿਰਮ ਕਾ ਸੁਮਨ ਭਏ ਅਸਵਾਰ, ਆਜ ਖਾਲਸਾ ਖਾਸ ਭਇਓ ਸਤਿਗੁਰ ਕੇ ਦਰਬਾਰ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਅੱਜ ਮੇਰੇ ਅਜੀਤ ਸਿੰਘ ਨੇ, ਮੇਰੇ ਜੁਝਾਰ ਸਿੰਘ ਨੇ ਪ੍ਰੇਮ ਦਾ ਪਿਆਲਾ ਪੀਤਾ ਹੈ। ਪ੍ਰੇਮ ਦਾ ਪਿਆਲਾ ਪੀ ਕੇ ਅੱਜ ਖਾਲਸਾ ਜਿਹੜਾ ਹੈ ਉਹ ਅਕਾਲ ਪੁਰਖ ਦੇ ਦਰਬਾਰ ਦੇ ਵਿੱਚ ਹੋਰ ਉੱਚਾ ਹੋ ਗਿਆ, ਇਸ ਤੋਂ ਉੱਚਾ ਹੁਣ ਕੋਈ ਨਹੀਂ।
ਦੋ ਪੁੱਤਰ ਵਾਰਤੇ, ਖੰਡੇ ਬਾਟੇ ਦੀ ਪੌਲ ਦੀ ਕੀਮਤ ਅਜੇ ਵੀ ਪੂਰੀ ਅਦਾ ਨਹੀਂ ਹੋਈ। ਸਤਿਗੁਰ ਸੱਚੇ ਪਾਤਸ਼ਾਹ ਨੇ ਦੋ ਛੋਟੇ ਪੁੱਤਰਾਂ ਦੀ ਜਦੋਂ ਖਬਰ ਲੈਣ ਲਈ ਪ੍ਰੇਮੇ ਨੂੰ ਭੇਜਿਆ, ਔਰ ਉਹ ਜਦੋਂ ਉੱਥੇ ਪਹੁੰਚਿਆ, ਤੇ ਉਹਨੇ ਜਾ ਕੇ ਜੋ ਤੱਕਿਆ ਸੁਣਿਆ, ਉਹਨੂੰ ਇਹ ਸੁਣ ਕੇ ਉਹਦਾ ਮਨ ਇੰਨਾ ਡੋਲ ਗਿਆ। ਸਤਿਗੁਰੂ ਕੋਲੋਂ ਵਾਪਸ ਆਇਆ ਵੀ ਛੋਟੇ ਸਾਹਿਬਜ਼ਾਦੇ ਨਾਲ ਕੀ ਵਾਪਰਿਆ। ਉਹ ਜਦੋਂ ਵਾਪਸ ਆਇਆ ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲ, ਉਹਦੇ ਕੋਲ ਹਲਕ ਚੋਂ ਗੱਲ ਨਾ ਨਿਕਲੇ, ਉਹਦੀ ਜ਼ਬਾਨ ਚੋਂ ਕੁਝ ਬੋਲਿਆ ਨਾ ਜਾਵੇ। ਉਹਨੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਕਿਹਾ ਵੀ ਜੋ ਉੱਥੇ ਵਾਪਰਿਆ ਮੈਂ ਦੱਸ ਨਹੀਂ ਸਕਦਾ। ਕਲਗੀਆਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਨੇ ਧਰਵਾਸਾ ਦਿੰਦਾ ਕਿਹਾ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਦੋ ਪੁੱਤਰ ਪਹਿਲਾਂ ਜੰਗ 'ਚ ਸ਼ਹੀਦ ਕਰਾਏ, ਦੋ ਹੋਰ ਸ਼ਹੀਦ ਕਰਾ ਕੇ ਮਿਹਣਾ ਨਹੀਂ ਮਾਰਿਆ ਖਾਲਸੇ ਨੂੰ। ਖਾਲਸੇ ਨੂੰ ਇਹ ਆਖਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਧ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਦੀ ਇੱਕ ਕੀਮਤ ਦੱਸੀ ਹੈ ਤੇ ਇਹ ਨਹੀਂ ਕਿਹਾ ਵੀ ਪੂਰੀ ਤਰ ਗਈ ਅਜੇ। ਮਹਿਲ ਮਨਾਰੇ ਛੱਡੇ, ਮਹਿਲ ਛੱਡ ਕੇ, ਮਖਮਲੀ ਸੇਜਾਂ ਛੱਡ ਕੇ ਸਤਿਗੁਰ ਨੇ ਕੰਡਿਆਂ ਦੀ ਸੇਜ ਤੇ ਮਿੱਟੀ ਦਾ ਸਰ੍ਹਾਣਾ ਲਾਇਆ, ਠੰਡ 'ਚ ਰਾਤਾਂ ਕੱਟੀਆਂ ਤੇ ਇੱਕ ਸਮੇਂ ਵੀ ਕਿਤੇ ਖਾਲਸੇ ਨੂੰ ਇਹ ਨਹੀਂ ਕੀਤਾ ਕਿਹਾ ਵੀ ਮੈਂ ਘਾਟੇ ਦਾ ਸੌਦਾ ਕਰ ਲਿਆ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਕਿਸੇ ਨੇ ਆਣ ਕੇ ਕਿਹਾ ਨਾ, ਸਤਿਗੁਰ ਜੀ ਉਹ ਤੁਸੀਂ ਤੇ ਉੱਜੜ ਗਏ, ਕਈ ਕਹਿਣ ਵਾਲੇ ਕਹਿ ਦਿੰਦੇ ਸੀ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਤੁਹਾਡਾ ਰਿਹਾ ਕੁੱਖ ਨਾ, ਤੇ ਸਤਿਗੁਰ ਨੇ ਅੱਗੇ ਕਿਹਾ, ਪੰਥ ਵਸੇ ਮੈਂ ਉੱਜੜਾਂ ਮਨ ਚਾਉ ਕਿ ਨਹੀਂ। ਹੁਣ ਦੱਸੋ, ਕਲਗੀਆਂ ਵਾਲਾ ਸਤਿਗੁਰ ਸੱਚੇ ਪਾਤਸ਼ਾਹ ਨੂੰ ਜਦੋਂ ਕਿਸੇ ਨੇ ਕਿਹਾ ਵੀ ਤੁਸੀਂ ਘਾਟੇ ਦਾ ਸੌਦਾ ਕੀਤਾ ਖਾਲਸਾ ਜੀ, ਤੁਸੀਂ ਚਾਰ ਪੁੱਤਰ ਵਾਰ ਦਿੱਤੇ, ਇੱਕ ਕੋਲ ਰੱਖ ਲੈਂਦੇ। ਸਤਿਗੁਰ ਨੇ ਆਖਿਆ, ਮੈਨੂੰ ਇਸ ਗੱਲ ਨੂੰ ਮੇਰੇ ਨੂੰ ਘਾਟੇ ਦਾ ਸੌਦਾ ਨਾ ਕਹੋ, ਮੈਂ ਚਾਰ ਤੋਰੇ ਨੇ, ਪਰ ਹਜ਼ਾਰਾਂ ਪੁੱਤਰ ਸਾਡੇ ਵੱਲ ਖਾਲਸਾ ਜੀ ਉਂਗਲ ਕਰਕੇ ਕਿਹਾ, ਆ ਹਜ਼ਾਰਾਂ ਪੁੱਤਰ ਮੈਨੂੰ ਮੇਰੇ ਚੌਵਾਂ ਨਾਲੋਂ ਪਿਆਰੇ ਆ, ਤਾਂ ਕਰਕੇ ਇਹਨਾਂ ਦੀ ਥਾਂ ਮੈਂ ਉਹ ਚਾਰੇ ਤੋਰ ਦਿੱਤੇ ਤੇ ਇਹਨਾਂ ਨੂੰ ਆਪਣੇ ਕੋਲ ਰੱਖਿਆ। ਹੁਣ ਜਿਨ੍ਹਾਂ ਚਾਰਾਂ ਨੂੰ ਸਤਿਗੁਰ ਨੇ ਸਾਡੇ ਤੋਂ ਘੱਟ ਕੀਮਤੀ ਜਾਣ ਕੇ ਤੋਰ ਦਿੱਤਾ, ਉਹਨਾਂ ਚੋਂ ਇੱਕ ਪੁੱਤਰ ਨੇ ਗੁਰੂ ਦੇ ਹੁਕਮ ਦੀ ਅਦੂਲੀ ਕੀਤੀ ਹੈ? ਉਹਨਾਂ ਚੋਂ ਇੱਕ ਦਿਖਾ ਦਿਓ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਕਿਸੇ ਇੱਕ ਨੇ ਆਖਿਆ ਹੋਵੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਤੁਹਾਡੀ ਮੌਜ, ਅਸੀਂ ਕਾਹਤੋਂ ਸ਼ਹੀਦ ਹੁੰਦੇ ਫਿਰੀਏ? ਕਿਸੇ ਨੇ ਵੀ ਇਹ ਸਵਾਲ ਨਹੀਂ ਚੁੱਕਿਆ। ਸਤਿਗੁਰ ਦੇ ਬਚਨਾਂ ਤੇ ਫੁੱਲ ਪਾਏ, ਸ਼ਹੀਦੀਆਂ ਦੇ ਦਿੱਤੀਆਂ, ਤਸੀਹੇ ਝੱਲੇ, ਸੀ ਨਾ ਆਖੀ, ਸ਼ੁਕਰਾਨਾ ਕੀਤਾ। ਤੇ ਜਿਨ੍ਹਾਂ ਨੂੰ ਵੱਧ ਕੀਮਤੀ ਜਾਣਿਆ ਸੀ ਸਾਡੇ ਵਰਗਿਆਂ ਨੂੰ, ਜਿਨ੍ਹਾਂ ਦੀ ਖਾਤਰ ਸਤਿਗੁਰ ਨੇ ਚਾਰ ਵਾਰੇ ਸੀ, ਮਾਤਾ ਸ਼ਹੀਦ ਕਰਾਈ, ਪਿਤਾ ਨੂੰ ਸ਼ਹੀਦ ਕਰਾਇਆ, ਉਹਨਾਂ ਨੇ ਗੁਰੂ ਦਾ ਕੋਈ ਹੁਕਮ ਮੰਨਿਆ ਸੀ? ਅਸੀਂ ਗੁਰੂ ਦਾ ਕੋਈ ਹੁਕਮ ਨਹੀਂ ਮੰਨਿਆ। ਸਾਡੀ ਕੀਮਤ ਸਤਿਗੁਰ ਨੇ ਵੱਧ ਰੱਖੀ ਸੀ, ਪਰ ਅਸੀਂ ਗੁਰੂ ਦਾ ਹੁਕਮ ਨਹੀਂ ਮੰਨਿਆ ਤੇ ਸੰਸਾਰ ਨੇ ਗੁਰੂ ਨੂੰ ਮਿਹਣੇ ਮਾਰੇ। ਸੰਸਾਰ ਨੇ ਆਖਿਆ ਵੀ ਕਲਗੀਆਂ ਵਾਲਿਓ, ਤੁਸੀਂ ਤੇ ਆਖਦੇ ਸੀ ਇਹ ਪੁੱਤਰ ਮੇਰੇ ਜ਼ਿਆਦਾ ਪ੍ਰੇਮੀ ਨੇ, ਇਹ ਧਰਮ ਦੇ ਪੁੱਤਰ ਨੇ ਮੇਰੇ, ਤੇ ਇਹ ਤੇ ਤੁਹਾਡੇ ਆਖੇ ਨਹੀਂ ਲੱਗਦੇ। ਸਤਿਗੁਰ ਨੇ ਆਖਿਆ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ। ਹੁਣ ਦੱਸੋ ਖਾਲਸਾ ਜੀ, ਮੁੜਨਾ ਕਦੋਂ ਹੈ?
ਇਹ ਗੱਲਾਂ ਬਹੁਤ ਨੇ ਆਪਣੇ ਕੋਲ ਕਰਨ ਨੂੰ। ਆਪਾਂ ਬੰਦੀ ਸਿੰਘਾਂ ਦੇ ਮਾਰਚ ਦੀ ਗੱਲ ਚੱਲੀ ਹੈ। ਬੰਦੀ ਸਿੰਘ ਇਹ ਸਾਡੇ ਪਾਪਾਂ ਦਾ ਕਰਜ਼ਾ ਲਾਹ ਰਹੇ ਨੇ, ਇਹ ਸਿੱਖ ਜਿਹੜੇ ਅੰਦਰ ਬੈਠੇ ਨੇ। ਅਸੀਂ ਗੁਰੂ ਦੇ ਹੁਕਮਾਂ ਤੋਂ ਆਕੀ ਹੋਏ, ਅਸਾਂ ਕੇਸ ਕਤਲ ਕਰਾਏ, ਅਸੀਂ ਭਾਂਤ ਭਾਂਤ ਦੇ ਨਸ਼ੇ ਕੀਤੇ, ਅਸੀਂ ਵਿਕਾਰਾਂ 'ਚ ਪੈ ਗਏ। ਤੇ ਜਦੋਂ ਫਿਰ ਸੰਸਾਰ ਦਾ ਮਿਹਣਾ ਕਲਗੀਆਂ ਵਾਲੇ ਨੂੰ ਵੱਜਦਾ ਸੀ, ਇਹ ਬੰਦੀ ਸਿੰਘ ਨੇ, ਉਹ ਸ਼ਹੀਦ ਸਿੱਖ ਨੇ ਜਿਹੜੇ ਜਾ ਕੇ ਸੰਸਾਰ ਨੂੰ ਦੱਸਦੇ ਆ ਵੀ ਕਲਗੀਆਂ ਵਾਲੇ ਦੇ ਪੁੱਤਰ ਮਰੇ ਨਹੀਂ, ਜਿਉਂਦੇ ਨੇ ਅਜੇ। ਉਹ ਜੇਲ੍ਹਾਂ 'ਚ ਬੈਠੇ ਰਹੇ ਸਾਰੀ ਉਮਰ, ਉਹਨਾਂ ਨੇ ਸੀ ਨਾ ਕੀਤੀ, ਇਸ ਕਰਕੇ ਕਿਉਂਕਿ ਉਹਨਾਂ ਨੇ ਸਤਿਗੁਰ ਦਾ ਬਚਨ ਜਿਹੜਾ ਵਾ ਉਹ ਪੁਗਾਉਣਾ। ਨੌਜਵਾਨੋ, ਅਸੀਂ ਮਾਰਚ ਕੱਢ ਲੈਂਦੇ ਆ, ਅਸੀਂ ਮੋਰਚਿਆਂ 'ਚ ਜਾਂਦੇ ਆ, ਪਰ ਉੱਥੇ ਜਾ ਕੇ ਪ੍ਰਾਪਤੀ ਕੀ ਕਰਨੀ ਹੈ? ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਕਿਸੇ ਨੇ ਪੁੱਛਿਆ ਤੁਹਾਨੂੰ ਪਿਆਰਾ ਕੀ ਹੈ, ਤੁਹਾਡੇ ਪੁੱਤਰ ਪਿਆਰੇ ਨੇ? ਸਤਿਗੁਰ ਨੇ ਆਖਿਆ ਨਾ। ਜਦੋਂ ਕਿਸੇ ਨੇ ਪੁੱਛਿਆ ਆਨੰਦਪੁਰ ਪਿਆਰਾ, ਸਤਿਗੁਰ ਨੇ ਕਿਹਾ ਨਾ। ਜਦੋਂ ਪੁੱਛਿਆ ਪੰਥ ਪਿਆਰਾ ਖਾਲਸਾ, ਸਤਿਗੁਰ ਨੇ ਆਖਿਆ ਨਾ। ਸਤਿਗੁਰ ਨੇ ਆਖਿਆ ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ। ਹੁਣ ਜਿਹੜੇ ਸਤਿਗੁਰ ਨੂੰ ਰਹਿਤ ਪਿਆਰੀ ਹੈ ਸਾਡੇ ਨਾਲੋਂ ਵੀ, ਤੁਸੀਂ ਮੈਨੂੰ ਦੱਸੋ ਰਹਿਤ ਤੋਂ ਆਕੀ ਹੋ ਕੇ ਕਿਵੇਂ ਨਾਅਰਾ ਲਾਈ ਜਾਂਦੇ ਅਸੀਂ ਵੀ ਉਹਦੇ ਪੁੱਤਰ ਆ ਜੀ, ਪੰਜਾਬ ਲਈ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਕੁਛ ਨਹੀਂ ਹੋਣਾ ਆਪਣੇ ਕੋਲ। ਜਿੰਨਾ ਚਿਰ ਉਹਦੇ ਸਕੂਲ 'ਚ ਦਾਖਲਾ ਨਹੀਂ ਮਿਲਦਾ, ਜਿੰਨਾ ਚਿਰ ਸਤਿਗੁਰ ਸੱਚੇ ਪਾਤਸ਼ਾਹ ਦਾ ਇੰਨਾ ਹੁਕਮ ਨਹੀਂ ਮੰਨਦੇ ਵੀ ਕੇਸ ਨਹੀਂ ਕਤਲ ਕਰਾਉਣੇ, ਨਸ਼ਾ ਨਹੀਂ ਕਰਨਾ ਕਿਸੇ ਪ੍ਰਕਾਰ ਦਾ ਵੀ, ਤੇ ਖੰਡੇ ਬਾਟੇ ਦੀ ਪੌਲ ਛਕ ਕੇ ਤਿਆਰ ਬਰ ਤਿਆਰ ਹੋਣਾ, ਜਿੰਨਾ ਚਿਰ ਇਸ ਹੁਕਮ ਤੇ ਨਹੀਂ ਚੱਲਦੇ ਅਸੀਂ, ਓਨਾ ਚਿਰ ਸਾਡੀ ਖੁਆਰੀ ਲਿਖੀ ਹੈ। ਭਾਵੇਂ ਅੱਜ ਮੰਨ ਲਓ, ਕੱਲ੍ਹ ਮੰਨ ਲਓ, ਜਾਂ 100 ਸਾਲ ਹੋਰ ਖੱਜਲ ਖੁਆਰ ਹੋ ਕੇ ਮੰਨਣਾ, ਉਹ ਸਾਡੇ ਹੱਥ 'ਚ। ਮੇਰਾ ਉਹ ਕੰਮ ਨਹੀਂ ਵੀ ਜੇ ਕੋਈ ਨੌਜਵਾਨ ਮੈਨੂੰ ਆ ਕੇ ਆਖੇ ਵੀ ਭਾਈ ਅਸੀਂ ਕੋਈ ਨਸ਼ਾ ਨਹੀਂ ਕਰਦੇ, ਤੇ ਤੁਸੀਂ ਸਾਨੂੰ ਵੀ ਨਾ ਕਿਹਾ ਕਰੋ, ਵਿੱਚੇ ਰਗੜ ਦਿਆ ਕਰੋ ਵੀ ਜਿਹੜੇ ਨਸ਼ਾ ਨਹੀਂ ਕਰਦੇ ਦੂਜਿਆਂ ਦੇ ਨਾਲ। ਮੈਂ ਕਹਿੰਦਾ ਇਹ ਵੀ ਇੱਕ ਨਸ਼ਾ ਹੈ, ਜਿਹੜੇ ਅਸੀਂ ਸਰੂਪ ਤੋਂ ਭਗੌੜੇ ਆ, ਇਹ ਸਭ ਤੋਂ ਵੱਡਾ ਨਸ਼ਾ ਹੈ ਸਾਡੇ ਲਈ। ਕਿਹਦੇ ਕਰਕੇ, ਕਿਹਨੂੰ ਖੁਸ਼ ਕਰ ਰਹੇ ਆ? ਕਲਗੀਆਂ ਵਾਲੇ ਨੇ ਆਖਿਆ ਵੀ ਮੈਨੂੰ ਕਿਹੜਾ ਰੂਪ ਪਸੰਦ ਹੈ? ਸਾਬਤ ਸੂਰਤ ਹੀ ਹੈ ਨਾ। ਸਤਿਗੁਰ ਨੇ ਆਖਿਆ ਖਾਲਸਾ ਮੇਰੋ ਰੂਪ ਹੈ ਖਾਸ। ਦੁਨੀਆ ਦੇ ਕਿਸੇ ਪੀਰ ਪੈਗੰਬਰ ਨੇ ਆਪਣੇ ਚੇਲਿਆਂ ਬਾਲਕੇ ਨੂੰ ਆਪਣੇ ਵਰਗਾ ਨਹੀਂ ਆਖਿਆ। ਸਤਿਗੁਰ ਸੱਚੇ ਪਾਤਸ਼ਾਹ ਨੇ ਮਾਣ ਬਖਸ਼ਿਆ, ਇੱਥੋਂ ਤੱਕ ਕਹਿ ਦਿੱਤਾ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਵੀ ਖਾਲਸੇ ਨੇ ਹੀ ਮੈਨੂੰ ਸਜਾਇਆ। ਪਰ ਨਾਲ ਸਤਿਗੁਰ ਨੇ ਇਹ ਵੀ ਆਖਿਆ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਅਸੀਂ ਕਿਸੇ ਹੰਕਾਰ 'ਚ ਨਾ ਰਹੀਏ। ਸਤਿਗੁਰ ਨੂੰ ਖਾਲਸਾ ਬਸ਼ਰਤੇ ਬਹੁਤ ਪਿਆਰਾ ਹੈ, ਪਰ ਜੇ ਓਨਾ ਚਿਰ ਪਿਆਰਾ ਜਿੰਨਾ ਚਿਰ ਖਾਲਸਾ ਖਾਲਸਾ ਬਣ ਕੇ ਵਿਚਰੇ। ਅਸੀਂ ਖਾਲਸੇ ਆ, ਸਾਡੇ ਗੁਰੂ ਦੀ ਹਜ਼ਾਰਾਂ ਵਾਰ ਬੇਅਦਬੀ ਹੋ ਜਾਵੇ ਸਾਨੂੰ ਹੋਸ਼ ਨਾ ਆਵੇ। ਕਿਹੜੇ ਖਾਲਸੇ ਆ ਅਸੀਂ? ਸੋ ਇਸ ਕਰਕੇ ਨੌਜਵਾਨੋ, ਮੁੜਨ ਦਾ ਵੇਲਾ ਹੈ। ਇਹ ਸਿਰਾਂ ਤੇ ਜਿਹੜੇ ਆਪਾਂ ਰੁਮਾਲ ਬੰਨੇ ਨੇ, ਇਹ ਹੱਥਾਂ 'ਚ ਮੁੰਦੀਆਂ ਪਾਈਆਂ ਨੇ, ਇਹ ਕੌਮ ਨੂੰ ਆਜ਼ਾਦ ਕਰਾ ਦੇਣਗੀਆਂ?
ਅਸੀਂ ਵਿਆਹਾਂ ਸ਼ਾਦੀਆਂ ਦੇ ਉੱਤੇ ਨੱਚਦੇ ਗਾਉਂਦੇ ਫਿਰਦੇ ਹਾਂ, ਉਦੋਂ ਸਾਨੂੰ ਚੇਤਾ ਭੁੱਲ ਜਾਂਦਾ ਵੀ ਸਾਡੇ ਸਿੱਖ ਜੇਲ੍ਹਾਂ 'ਚ ਬੰਦ ਨੇ। ਜੇ ਸਾਡੇ ਜੀਵਨ ਦੇ ਵਿੱਚ ਜਿੰਨਾ ਚਿਰ ਕੌਮਾਂ ਗੁਲਾਮ ਹੋਣ ਖਾਲਸਾ ਜੀ, ਓਨਾ ਚਿਰ ਉਹਨਾਂ ਦੇ ਲਈ ਹਰ ਬੁਰਕੀ ਹਰਾਮ ਹੁੰਦੀ ਹੈ। ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਹੁਣ ਦੱਸੋ ਮੈਨੂੰ ਵੀ ਸਾਡੀ ਜੀਉਂਦੇ ਜੀ ਪੱਤ ਹੈਗੀ ਹੈ ਕਿ ਨਹੀਂ ਹੈਗੀ? ਕਈ ਬੰਦੇ ਤੁਹਾਨੂੰ ਇੱਥੇ ਕਹਿਣਗੇ ਵੀ ਬਹੁਤ ਚੜ੍ਹਦੀ ਕਲਾ ਜੀ, ਮੈਂ ਕਹਿੰਦਾ ਦਿਖਾਓ ਕਿੱਥੇ ਚੜ੍ਹਦੀ ਕਲਾ। ਸਾਡੇ ਕੋਲ ਨੌਜਵਾਨ ਆਉਂਦੇ ਉੱਥੇ ਨਸ਼ਿਆਂ ਵਾਲੇ, 13-13 ਸਾਲਾਂ ਦੇ ਨੌਜਵਾਨ ਨਾੜ 'ਚ ਟੀਕੇ ਲਾਉਣ ਲੱਗ ਪਏ। ਕਿਹੜੀ ਚੜ੍ਹਦੀ ਕਲਾ ਦੀ ਗੱਲ ਕਰਦੇ ਅਸੀਂ? ਮੈਂ ਇਹ ਨਹੀਂ ਕਹਿੰਦਾ ਢਹਿੰਦੀ ਕਲਾ 'ਚ ਚਲੇ ਜਾਓ, ਮੈਂ ਕਹਿੰਦਾ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਪਰ ਮੈਂ ਸੱਚ ਤੋਂ ਮੁਨਕਰ ਨਹੀਂ ਹੋ ਸਕਦਾ। ਨਾ ਮੈਂ ਤੁਹਾਨੂੰ ਕਹਿੰਦਾ ਵੀ ਅੱਖਾਂ ਤੇ ਪੱਟੀ ਬੰਨ੍ਹ ਲਓ, ਕਬੂਤਰ ਵਾਲੀ ਹਾਲਤ ਨਹੀਂ ਵੀ ਅੱਖਾਂ ਬੰਦ ਕਰਕੇ ਬਿੱਲੀ ਦੌੜ ਨਹੀਂ ਜਾਂਦੀ ਕਿਤੇ। ਖਤਰਾ ਸਾਡੇ ਦਰਪੇਸ਼ ਹੈ। ਸਾਡੇ ਪਹਿਲੇ ਬੰਦੀ ਸਿੰਘ ਉਹ ਛੱਡਣ ਨਹੀਂ ਡਏ, ਨਵੇਂ ਨੌਜਵਾਨ ਰੋਜ਼ ਚੁੱਕ ਚੁੱਕ ਕੇ ਅੰਦਰ ਕਰ ਰਹੇ ਨੇ, ਤੇ ਅਸੀਂ ਕਿਹੜੀਆਂ ਗੱਲਾਂ 'ਚ ਮਸਤ ਹਾਂ ਜੀ? ਹੋਸ਼ ਕਰੀਏ, ਹੋਸ਼ ਇੰਨੀ ਕੁ ਕਰ ਲਈਏ ਵੀ ਜਿੰਨਾ ਚਿਰ ਕੌਮ ਨੂੰ ਆਜ਼ਾਦੀ ਨਹੀਂ ਮਿਲਦੀ, ਆਪਣਾ ਕੌਮੀ ਘਰ ਨਹੀਂ ਬਣਦਾ, ਓਨਾ ਚਿਰ ਆਹ ਤਾਮਝਾਮ ਤੋਂ ਬਚ ਕੇ ਰਹੀਏ। ਕਿਹੜੀ ਚਕਾਚੌਂਧ ਹੈ ਜਿਨ੍ਹਾਂ ਦੀ ਇੱਜ਼ਤ ਨਾ ਹੋਵੇ, ਉਹ ਘਰ ਸੋਨੇ ਦਾ ਵੀ ਬਣਾ ਕੇ ਰਹਿਣ ਲੱਗ ਪੈਣ ਖਾਲਸਾ ਜੀ, ਉਹਦੇ ਵਿੱਚ ਵੀ ਟੇਕ ਨਹੀਂ ਮਿਲਦੀ। ਸੋ ਇਸ ਕਰਕੇ ਜੇ ਹਰਾਮ ਦੀ ਰੋਟੀ ਹੈ, ਸੋਨੇ ਦੀ ਥਾਲੀ ਦੇ ਵਿੱਚ ਉਹ ਹਲਾਲ ਦੀ ਨਹੀਂ ਬਣ ਜਾਂਦੀ, ਹਰਾਮ ਦੀ ਰਹਿੰਦੀ ਹੈ। ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਹੁਕਮਾਂ 'ਚ ਚੱਲਣਾ ਸ਼ੁਰੂ ਕਰੀਏ, ਖੰਡੇ ਬਾਟੇ ਦੀ ਪੌਲ ਛਕੀਏ। ਨੌਜਵਾਨੋ, ਕਿਹਨੂੰ ਦਿਖਾਉਂਦੇ ਆਪਾਂ? ਮੈਨੂੰ ਇੱਕ ਵਾਜਬ ਕਾਰਨ ਦੱਸ ਦਿਓ। ਜਦੋਂ ਮੈਂ ਕੇਸ ਕਤਲ ਕਰਾਏ, ਮੇਰੇ ਕੋਲੋਂ 100 ਬਹਾਨੇ ਸੀ ਇਸ ਕਰਕੇ ਵੀ ਦੇਖੋ ਜੀ ਇਹਨਾਂ 'ਚ ਕੀ ਰੱਖਿਆ, ਕੇਸ ਕੀ ਹੁੰਦੇ ਆ ਜੀ, ਇਹ ਸਵੇਰੇ ਜੂੜਾ ਨਹੀਂ ਹੁੰਦਾ ਉੱਠ ਕੇ, ਕੇਸਾਂ ਨੂੰ ਸਾਂਭੂ ਕੌਣ, ਇਹ ਸਾਨੂੰ ਇੱਥੇ ਤੰਗੀ ਆਉਂਦੀ, ਸਾਨੂੰ ਫਲਾਣਾ ਟੀਚਰ ਕਰਦਾ। ਤੇ ਜਿੱਦਣ ਕੇਸ ਰੱਖੇ ਆ ਉਦਣ ਮੇਰੇ ਕੋਲ ਇੱਕ ਵੀ ਤਰਕ ਨਹੀਂ ਸੀ ਵੀ ਇਹਨੂੰ ਕਿਉਂ ਰੱਖਣੇ ਚਾਹੀਦੇ, ਇੱਕੋ ਕਰਕੇ ਰੱਖੇ ਵੀ ਕਲਗੀਆਂ ਵਾਲੇ ਦਾ ਹੁਕਮ ਹੈ, ਤੇ ਜੇ ਸਿੱਖ ਉਹਦੇ ਹੁਕਮਾਂ ਤੇ ਹੀ ਸਵਾਲ ਕਰਨ ਲੱਗ ਪਿਆ ਤੇ ਸਾਡੇ ਸਿੱਖ ਹੋਣ ਦਾ ਫਾਇਦਾ ਕੀ? ਸਿੱਖ ਵੀ ਅਖਵਾਈ ਜਾਈਏ ਤੇ ਉਹਦੇ ਹੁਕਮਾਂ ਤੇ ਸਵਾਲ ਵੀ ਕਰੀ ਜਾਈਏ, ਤੇ ਫਿਰ ਸਾਡੀ ਸਿੱਖੀ ਜਿਹੜੀ ਹੈ ਉਹ ਕਟਹਿਰੇ 'ਚ ਆਣ ਕੇ ਖੜੀ ਹੋ ਜਾਂਦੀ ਹੈ। ਸੋ ਜਿਹੜਾ ਇਹਨਾਂ ਉਪਰਾਲਾ ਕੀਤਾ, ਇੱਥੇ ਵਿਦਿਆਲੇ ਵੀ ਖੋਲ੍ਹਿਆ, ਉਹਦੇ ਬਾਰੇ ਮੈਂ 2 ਮਿੰਟ ਜ਼ਿਕਰ ਕਰਨਾ ਹੈ। ਦੇਖੋ, ਜਿਹੜੀ ਦੁਨਿਆਵੀ ਵਿੱਦਿਆ ਜਿਹਨੇ ਬੰਦੇ ਨੂੰ ਸ਼ੈਤਾਨ ਵੀ ਬਣਾ ਦੇਣਾ, ਸ਼ਾਤਰ ਵੀ ਬਣਾ ਦੇਣਾ, ਚਲਾਕ ਵੀ ਬਣਾ ਦੇਣਾ, ਜਿਹਨੇ ਇਹ ਵੀ ਸਿਖਾ ਦੇਣਾ ਵੀ ਲੁੱਟਣਾ ਕਿਸੇ ਨੂੰ ਕਿਵੇਂ ਹੈ, ਸਮਾਨ ਕਿਵੇਂ ਵੇਚਣਾ, ਖਰੀਦਣਾ ਕਿਵੇਂ ਹੈ, ਉਹ ਹਾਸਲ ਕਰਾਉਣ ਲਈ ਅਸੀਂ ਬੱਚਿਆਂ ਨੂੰ ਹਜ਼ਾਰਾਂ ਰੁਪਈਏ ਲਾ ਕੇ ਸਕੂਲੇ ਭੇਜਦੇ ਹਾਂ। ਉਹ ਹਾਸਲ ਕਰਾਉਣ ਲਈ ਅਸੀਂ ਸਕੂਲ ਤੋਂ ਆਏ ਬੱਚਿਆਂ ਦੇ ਮੋਢਿਆਂ ਤੇ ਬਸਤੇ ਟੰਗਾ ਕੇ ਟਿਊਸ਼ਨਾਂ ਨੂੰ ਤੋਰ ਦਿੰਦੇ ਹਾਂ। ਪਰ ਜਿਸ ਸਿੱਖਿਆ ਨੇ, ਜਿਸ ਧਾਰਮਿਕ ਵਿੱਦਿਆ ਨੇ ਸਾਨੂੰ ਸਿੱਖ ਬਣਾਉਣਾ, ਜਿਸ ਧਾਰਮਿਕ ਵਿੱਦਿਆ ਨੇ ਸਾਨੂੰ ਇਹ ਦੱਸਣਾ ਵੀ ਕਲਗੀਆਂ ਵਾਲੇ ਦਾ ਕਿੰਨਾ ਕਰਜ਼ਾ ਹੈ ਸਾਡੇ ਸਿਰ ਦੇ ਉੱਤੇ, ਉਹ ਕੋਈ ਫ੍ਰੀ ਦੇ ਵਿੱਚ ਵੀ ਸਿੱਖਿਆ ਦਿੰਦਾ ਹੋਵੇ, ਕੋਈ ਵਿਦਿਆਲੇ ਖੋਲ੍ਹ ਕੇ, ਤੇ ਅਸੀਂ ਆਪਣੇ ਬੱਚੇ ਲਾਗੋਂ ਨਹੀਂ ਲੰਘਾਉਂਦੇ।
ਧਰਮ ਖਾਲਸਾ ਜੀ ਬਚੇਗਾ ਕਿਵੇਂ? ਜੇ ਅਸੀਂ ਧਰਮ ਦੀ ਸਿੱਖਿਆ ਹੀ ਗ੍ਰਹਿਣ ਨਹੀਂ ਕਰਨੀ, ਧਰਮ ਬਚੇਗਾ ਕਿਵੇਂ? ਬੱਚਿਆਂ ਨੂੰ ਅਖੇ ਜੀ ਇਹਨਾਂ ਨੂੰ ਸਮਝ ਨਹੀਂ ਆਉਂਦੀ, ਸਮਝ ਲੈ ਕੇ ਕਰਨਾ ਕੀ ਹੈ? ਵਾਹਿਗੁਰੂ ਵਾਹਿਗੁਰੂ ਨਾਮ ਜਪਣ ਲਈ ਕਿਹੜੀ ਸਮਝ ਦੀ ਲੋੜ ਹੈ? ਵਾਹਿਗੁਰੂ ਵਾਹਿਗੁਰੂ ਮੰਤਰ 'ਚ ਜੇ ਬੱਚਿਆਂ ਨੂੰ ਜਿੰਨੀ ਛੋਟੀ ਅਵਸਥਾ 'ਚ ਪਾ ਦਿਓਗੇ, ਓਨਾ ਹੀ ਜੀਵਨ ਦੇ ਵਿੱਚ ਕੁਰੀਤੀਆਂ ਤੋਂ ਬਚੇ ਰਹਿਣਗੇ। ਅੱਜ ਸਾਡੇ ਕੋਲ ਮਾਂ ਪਿਓ ਆਉਂਦੇ ਆ ਔਰ ਉਹ ਪਛਤਾਉਂਦੇ ਆ ਵੀ ਕਿਤੇ ਬਚਪਨ ਦੇ ਵਿੱਚ ਜੇ ਇਹਨਾਂ ਨੂੰ ਅੰਮ੍ਰਿਤ ਛਕਾਇਆ ਹੁੰਦਾ, ਸ਼ਾਇਦ ਅੱਜ ਇਹ ਨਸ਼ੇ ਵਾਲੇ ਪਾਸੇ ਨਾ ਜਾਂਦੇ, ਬਾਣੀ ਵਾਲੇ ਪਾਸੇ ਜੁੜੇ ਰਹਿੰਦੇ। ਪਰ ਖਾਲਸਾ ਜੀ ਇਦਾਂ ਨਹੀਂ ਹੁੰਦਾ। ਅੱਜ ਬਹੁਤੇ ਮਾਂ ਪਿਓ ਨੇ, ਉਹ ਚਾਹੁੰਦੇ ਨੇ ਵੀ ਬੱਚਾ ਉਹਨਾਂ ਦਾ ਸਿੱਖ ਬਣ ਜੇ, ਆਪ ਉਹ ਬਣਦੇ ਨਹੀਂ। ਜਦੋਂ ਘਰਾਂ ਦੇ ਵਿੱਚ ਸ਼ਰਾਬ ਦੀ ਬੋਤਲ ਖੁੱਲਦੀ ਹੈ ਤੇ ਬੱਚਾ ਕਿਵੇਂ ਸਿੱਖ ਬਣ ਸਕਦਾ? ਜਦੋਂ ਅਸੀਂ ਬੱਚਿਆਂ ਦੇ ਸਾਹਮਣੇ ਗੰਦੇ ਗੀਤਾਂ ਤੇ ਨੱਚਦੇ ਹਾਂ ਸਾਰਾ ਟੱਬਰ ਇਕੱਠੇ ਹੋ ਕੇ, ਬੱਚੇ ਤੋਂ ਕਿਵੇਂ ਉਮੀਦ ਕੀਤੀ ਜਾ ਸਕਦੀ ਹੈ ਵੀ ਬੱਚਾ ਸਿੱਖ ਬਣ ਜਾਵੇ? ਨਹੀਂ ਬਣਿਆ ਜਾ ਸਕਦਾ। ਸਿੱਖੀ ਕੋਈ ਦੁਕਾਨ ਤੇ ਮਿਲਣ ਵਾਲੀ ਚੀਜ਼ ਨਹੀਂ ਵੀ ਚਾਰ ਪੈਸੇ ਲਾ ਕੇ ਤੁਸੀਂ ਖਰੀਦ ਕੇ ਬੱਚਿਆਂ ਨੂੰ ਦੇ ਦਿਓ ਜਾਂ ਘੋਲ ਕੇ ਪਿਆ ਦਿਓ। ਸਿੱਖੀ ਜੀਵਨ ਦੇ ਵਿੱਚ ਅਮਲਾਂ 'ਚ ਆਪ ਜੇ ਲਾਗੂ ਹੁੰਦੀ ਹੈ ਤੇ ਫਿਰ ਅੱਗੇ ਜਾਂਦੀ ਹੈ, ਨਹੀਂ ਤੇ ਨਹੀਂ ਜਾਂਦੀ। ਸੋ ਮੇਰੀ ਬੇਨਤੀ ਹੈ, ਪ੍ਰਵਾਨ ਕਰੋ। ਮਹਾਂਪੁਰਖਾਂ ਨੇ ਇੱਥੇ ਵਿਦਿਆਲਾ ਖੋਲ੍ਹਿਆ, ਨੇੜਲੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਧਾਰਮਿਕ ਵਿੱਦਿਆ ਜ਼ਰੂਰ ਦਿਓ। ਤੇ ਜਿਹੜੇ ਅੰਮ੍ਰਿਤ ਤੋਂ ਵਾਂਝੇ ਨੇ ਅਜੇ, ਜਿਹੜੇ ਬੇਅਮਰਤੀਏ ਨੇ, ਜਿਨ੍ਹਾਂ ਨੇ ਸਤਿਗੁਰ ਦੀ ਮੋਹਰ ਨਹੀਂ ਲਵਾਈ ਆਪਣੇ ਆਪ ਦੇ ਉੱਤੇ, ਹੁਣ ਕਹਿਣ ਕਹਾਉਣ ਨੂੰ ਤੇ ਸਾਰੇ ਕਹੀ ਜਾਂਦੇ ਆ, ਸਿੱਕੇ ਇੱਕੋ ਜਿਹੇ ਹੁੰਦੇ, ਖੋਟਾ ਸਿੱਕਾ ਕਿਉਂ ਨਹੀਂ ਚੱਲਦਾ? ਮੋਹਰ ਨਹੀਂ ਹੁੰਦੀ ਉੱਤੇ, ਦਸਤਖਤ ਨਹੀਂ ਹੁੰਦੇ। ਤੇ ਜੇ ਆਪਾਂ ਖੋਟੇ ਸਿੱਕੇ ਬਣ ਕੇ ਵਿਚਰਨਾ, ਫਿਰ ਸਾਡੀ ਮਰਜ਼ੀ ਹੈ, ਤੇ ਜੇ ਸਤਿਗੁਰ ਦੇ ਸਿੱਖ ਬਣਨਾ, ਫਿਰ ਤੇ ਇੱਕੋ ਇੱਕ ਰਾਹ ਬਚਦਾ, ਖੰਡੇ ਬਾਟੇ ਕੀ ਪੌਲ ਛਕੀਏ। ਖੰਡੇ ਬਾਟੇ ਕੀ ਪੌਲ ਛਕ ਕੇ ਤਿਆਰ ਬਰ ਤਿਆਰ ਹੋਈਏ। ਤੇ ਮੈਂ ਇਹ ਨਹੀਂ ਕਹੂੰ ਤੁਹਾਨੂੰ ਵੀ ਤਿਆਰ ਬਰ ਤਿਆਰ ਹੋ ਕੇ ਘਰਾਂ 'ਚ ਵੜ ਕੇ ਬਹਿ ਜਾਣਾ। ਮੈਂ ਨਾਲ ਇਹ ਵੀ ਗੱਲ ਕਰੂੰ ਵੀ ਫਿਰ ਜਿਹੜਾ ਸੀਸ ਸਤਿਗੁਰ ਦੇ ਚਰਨਾਂ 'ਚ ਭੇਟ ਕੀਤਾ, ਇਹਨੂੰ ਕੌਮ ਦੇ ਲਈ ਵੀ ਵਾਰਨਾ ਪੈਣਾ, ਇੱਕ ਦਿਨ ਐਸਾ ਆਉਣਾ। ਭੈਣੋ, ਤੁਸੀਂ ਅਰਦਾਸ ਬੇਨਤੀ ਕਰਿਆ ਕਰੋ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਸੀਂ ਬਖਸ਼ਿਸ਼ ਕੀਤੀ ਹੈ, ਇਹ ਸਾਨੂੰ ਪੁੱਤਰਾਂ ਦੀ ਦਾਤ ਬਖਸ਼ੀ ਹੈ, ਤੇ ਜੇ ਤੁਹਾਡੇ ਕੰਮ ਨਹੀਂ ਆਉਣੇ ਤੇ ਇਹਨੂੰ ਰੱਖ ਕੇ ਕਰਨਾ ਕੀ ਹੈ? ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਕਲੇਜਾ ਕੱਢ ਕੇ ਉਹਦੇ ਮੂੰਹ 'ਚ ਤੁੰਨਿਆ, ਉਹਨੇ ਸ਼ੁਕਰਾਨਾ ਕੀਤਾ। ਸਾਡੇ 'ਚ ਕੋਈ ਹੈਗਾ ਜਿਹੜਾ ਸ਼ੁਕਰਾਨਾ ਕਰ ਸਕੇ? ਫਿਰ ਅਸੀਂ ਕਹਿੰਦੇ ਸਾਨੂੰ ਰਾਜ ਨਹੀਂ ਮਿਲਦਾ। ਰਾਜ ਸਤਿਗੁਰ ਦੇ ਪ੍ਰੇਮ 'ਚੋਂ ਮਿਲਣਾ ਹੈ। ਜਿਨ੍ਹਾਂ ਜਿਨ੍ਹਾਂ ਸਤਿਗੁਰ ਨੂੰ ਪ੍ਰੇਮ ਕੀਤਾ, ਸਤਿਗੁਰ ਨੇ ਰਾਜ ਬਖਸ਼ ਦਿੱਤਾ। ਮਹਾਰਾਜੇ ਰਣਜੀਤ ਸਿੰਘ ਦੇ ਸਤਿਗੁਰ ਦੇ ਨਾਲ ਮਹਾਰਾਜੇ ਰਣਜੀਤ ਸਿੰਘ ਦਾ ਇੰਨਾ ਪ੍ਰੇਮ ਸੀ ਜਿਹੜਾ ਅੱਜ ਸਾਡਾ ਕਿਸੇ ਦਾ ਨਹੀਂ। ਸਾਨੂੰ ਲੱਗਦਾ ਤੇ ਵੀ ਐਡਾ ਰਾਜ ਉਹਨੇ ਕਰ ਲਿਆ, ਕਿਵੇਂ ਕੀਤਾ? ਉਹ ਸਤਿਗੁਰ ਦੇ ਪ੍ਰੇਮ ਚੋਂ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਓ ਸਤਿਗੁਰ ਸੱਚੇ ਪਾਤਸ਼ਾਹ ਨੂੰ ਪ੍ਰੇਮ ਕਰੀਏ, ਅਰਦਾਸ ਦੋਵੇਂ ਵੇਲੇ ਇਹੋ ਹੀ ਕਰੀਏ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ, ਜਾਂ ਤੇ ਇਸ ਲੋਥ ਦੇ ਵਿੱਚ, ਇਸ ਹਿਰਦੇ 'ਚ, ਇਸ ਸਰੀਰ ਦੇ ਵਿੱਚ ਆਪਣਾ ਪ੍ਰੇਮ ਜਗਾਓ, ਨਹੀਂ ਤੇ ਇਹਦਾ ਖਾਤਮਾ ਕਰ ਦਿਓ, ਸਾਨੂੰ ਇਹ ਮਿੱਟੀ ਦੀ ਕੋਈ ਲੋੜ ਨਹੀਂ। ਜਿਹੜੇ ਸਰੀਰ 'ਚ ਸਤਿਗੁਰ ਦਾ ਪ੍ਰੇਮ ਨਹੀਂ, ਉਹਨੂੰ ਜੀਣ ਦਾ ਅਧਿਕਾਰ ਕੋਈ ਨਹੀਂ।
ਅਹਿਸਾਨ ਫਰਾਮੋਸ਼ੀ ਹੈ ਵੀ ਸਤਿਗੁਰ ਦੇ ਕੋਲੋਂ ਸਾਰਾ ਕੁਝ ਲੈ ਲਿਆ ਸੀ। ਸਤਿਗੁਰ ਨੇ ਵਾਅਦਾ ਕੀਤਾ, ਸਾਰਾ ਕੁਝ ਵਾਰ ਦਿੱਤਾ ਹੈ। ਜਦੋਂ ਸਾਡੀ ਵਾਰੀ ਆਈ ਤਾਂ ਅਸੀਂ ਭੱਜਦੇ ਫਿਰਦੇ ਹਾਂ, ਗੱਲ ਚੰਗੀ ਨਹੀਂ। ਸੋ ਗੁਰੂ ਕਿਰਪਾ ਕਰਨ, ਇਦਾਂ ਹੀ ਗੁਰਮਤਿ ਸਮਾਗਮਾਂ ਜਦੋਂ ਇਕੱਠੇ ਹੁੰਦੇ ਆ, ਅੰਮ੍ਰਿਤ ਸੰਚਾਰ ਹੋਇਆ ਕਰੇ। 6 ਤਰੀਕ ਨੂੰ ਜਿਹੜਾ ਮਾਰਚ ਹੋਣਾ ਬਾਬਾ ਜੀ ਦੀ ਅਗਵਾਈ ਦੇ ਵਿੱਚ, ਸਮੂਹ ਇਲਾਕਾ ਸੰਗਤਾਂ ਨੂੰ ਤੇ ਪੰਜਾਬ ਦੀਆਂ ਹੋਰਨਾਂ ਸੰਗਤਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਹਿੱਸਾ ਲਓ। ਬੰਦੀ ਸਿੰਘਾਂ ਨੂੰ ਛਡਾਉਣਾ ਸਾਡੀ ਕੋਈ ਖਾਨਾ ਪੂਰਤੀ ਨਹੀਂ, ਸਾਡਾ ਧਰਮ ਹੈ। ਤੇ ਇਹ ਨਾ ਸੋਚਿਓ ਵੀ ਸਰਕਾਰ ਨੇ ਉਹਨਾਂ ਤੇ ਰਹਿਮ ਕਰਕੇ ਛੱਡ ਦੇਣਾ ਹੈ। ਸਰਕਾਰ ਨੇ ਬੰਦੀ ਸਿੰਘਾਂ ਨੂੰ ਉਦਣ ਛੱਡਣਾ ਹੈ ਜਿੱਦਣ ਅਸੀਂ ਸਰਕਾਰ ਦੀ ਧੌਣ ਤੇ ਗੋਡਾ ਰੱਖਣ ਜੋਗੇ ਹੋ ਗਏ। ਸੋ ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਇੰਨੀਆਂ ਕੁ ਬੇਨਤੀਆਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ। ਬੋਲਦਿਆਂ ਅਨੇਕ ਭੁੱਲਾਂ ਹੋਈਆਂ, ਅਣਜਾਣ ਸਮਝ ਕੇ ਮਾਫ ਕਰਨਾ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।